ਜੀਤੇ ਮਰਿਆ ਜੀਤੇ ਮਰਦਾ, ਉਹ ਤੇ ਮਰਦੇ ਰਹਿਣਾ ਏ। ਆਏ ਹਾਏ। ਜੀਤੇ ਮਰਿਆ ਜੀਤੇ ਮਰਦਾ, ਉਹ ਤੇ ਮਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ। ਅੱਜ ਕਬੂਲੇ ਕੱਲ ਕਬੂਲੇ, ਭਾਵੇਂ ਕੱਲ ਤੋਂ ਬਾਅਦ ਕਦੇ।
ਸਾਰੇ ਸਾਰੇ ਸਾਰੇ।
ਅੱਜ ਕਬੂਲੇ ਕੱਲ ਕਬੂਲੇ, ਭਾਵੇਂ ਕੱਲ ਤੋਂ ਬਾਅਦ ਕਦੇ। ਆਪਾਂ ਅਰਜ਼ੀ ਪਾਉਂਦੇ ਰਹਿਣਾ ਤੇ ਵਰਕੇ ਭਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਜੀਤੇ ਮਰਿਆ ਜੀਤੇ ਮਰਦਾ, ਉਹ ਤੇ ਮਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ। ਜੀਤੇ ਮਰਿਆ ਜੀਤੇ ਮਰਦਾ, ਉਹ ਤੇ ਮਰਦੇ ਰਹਿਣਾ ਏ। ਆਏ ਹਾਏ। ਜੀਤੇ ਮਰਿਆ ਜੀਤੇ ਮਰਦਾ, ਉਹ ਤੇ ਮਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ। ਅੱਜ ਕਬੂਲੇ ਕੱਲ ਕਬੂਲੇ, ਭਾਵੇਂ ਕੱਲ ਤੋਂ ਬਾਅਦ ਕਦੇ।
ਸਾਰੇ ਸਾਰੇ ਸਾਰੇ।
ਅੱਜ ਕਬੂਲੇ ਕੱਲ ਕਬੂਲੇ, ਭਾਵੇਂ ਕੱਲ ਤੋਂ ਬਾਅਦ ਕਦੇ। ਆਪਾਂ ਅਰਜ਼ੀ ਪਾਉਂਦੇ ਰਹਿਣਾ ਤੇ ਵਰਕੇ ਭਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਜੀਤੇ ਮਰਿਆ ਜੀਤੇ ਮਰਦਾ, ਉਹ ਤੇ ਮਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ। ਜੀਤੇ ਮਰਿਆ ਜੀਤੇ ਮਰਦਾ, ਉਹ ਤੇ ਮਰਦੇ ਰਹਿਣਾ ਏ। ਆਏ ਹਾਏ। ਜੀਤੇ ਮਰਿਆ ਜੀਤੇ ਮਰਦਾ, ਉਹ ਤੇ ਮਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ। ਅੱਜ ਕਬੂਲੇ ਕੱਲ ਕਬੂਲੇ, ਭਾਵੇਂ ਕੱਲ ਤੋਂ ਬਾਅਦ ਕਦੇ।
ਸਾਰੇ ਸਾਰੇ ਸਾਰੇ।
ਅੱਜ ਕਬੂਲੇ ਕੱਲ ਕਬੂਲੇ, ਭਾਵੇਂ ਕੱਲ ਤੋਂ ਬਾਅਦ ਕਦੇ। ਆਪਾਂ ਅਰਜ਼ੀ ਪਾਉਂਦੇ ਰਹਿਣਾ ਤੇ ਵਰਕੇ ਭਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ। ਜੀਤੇ ਮਰਿਆ, ਜੀਤੇ ਮਰਦਾ, ਉਹ ਤੇ ਮਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ।